ਸਮਾਣਾ ਸ਼ਹਿਰ ਦੇ ਵਿੱਚ ਟ੍ਰੈਫਿਕ ਨੂੰ ਲੈ ਕੇ ਹੋਈ ਖੂਨੀ ਝੜਪ, ਹੋਏ ਹਸਪਤਾਲ 'ਚ ਜਾ ਕੇ ਦਾਖਲ। ਇਸ ਮੌਕੇ ਡਾਕਟਰ ਨੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਪ੍ਰਦੀਪ ਅਨੇਜਾ, ਸਮਾਣਾ।
ਕੀ ਗੱਲਬਾਤ ਹੋਈ ਯਾਰ, ਪਤਾ ਕੋਈ ਤੁਹਾਨੂੰ? ਕੋਈ ਗੱਲਬਾਤ ਪਤਾ ਜੀ?
ਆਪਾਂ ਨੂੰ ਪਤਾ ਨਹੀਂ, ਆਪਾਂ ਨੂੰ ਨਹੀਂ ਆਇਆ। ਦੋ ਮਿੰਟ, ਉਹ ਡਾਕਟਰ ਦੀ ਦੁਕਾਨ ਤੇ ਹੋਈ।
ਹਾਂਜੀ।
ਉਹ ਡਾਕਟਰ ਨਾਲ ਹੋਈ ਹੈ।
ਹਾਂਜੀ।
ਡਾਕਟਰ ਦੀ ਦੁਕਾਨ ਤੋਂ ਦਵਾਈ ਲੈਣ ਆਏ ਸੀ।
ਅੱਛਾ ਅੱਛਾ।
ਗੱਡੀ ਸਟਾਰਟ ਹੀ ਖੜੀ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਿੰਦਰਜੋਤ ਸਿੰਘ, ਪੁੱਤਰ ਸਰਦਾਰ ਭਗਤ ਸਿੰਘ, ਮਲਕਾਣਾ ਪੱਤੀ ਦਾ ਵਾਸੀ ਹਾਂ।
ਹਾਂਜੀ, ਕੀ ਗੱਲਬਾਤ ਹੋਈ ਹੈ ਤੁਹਾਡੇ ਨਾਲ?
ਮੈਂ ਪੰਜਾਬ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਦੇ ਵਿੱਚ ਨੌਕਰੀ ਕਰਦਾ।
ਹੂੰ।
ਆਪਣੀ ਡਿਊਟੀ ਤੋਂ ਘਰੇ ਵਾਪਸ ਆ ਰਿਹਾ ਸੀਗਾ।
ਹੂੰ।
ਡਿਊਟੀ ਤੋਂ ਵਾਪਸ ਆਉਂਦੇ ਹੋਏ ਮੇਰੇ ਗੱਡੀ ਦੇ ਅੱਗੋਂ ਦੀ ਇੱਕ ਚਿੱਟੇ ਰੰਗ ਦੀ ਸਕੂਟਰੀ, ਜਿਹਦੇ ਉੱਤੇ ਇੱਕ ਮੁੰਡਾ ਅਤੇ ਇੱਕ ਕੁੜੀ ਦੋ ਜਣੇ ਸਵਾਰ ਸੀਗੇ।
ਹੂੰ। ਇਹ ਕਿਸ ਰੋਡ ਦੀ ਗੱਲ ਹੈ ਜੀ?
ਇਹ ਹੈਗੀ ਹੈ ਜੀ ਬੱਸ ਸਟੈਂਡ ਤੋਂ ਤਹਿਸੀਲ ਰੋਡ ਦੀ ਗੱਲ ਹੈ ਜੀ।
ਤਹਿਸੀਲ ਰੋਡ, ਓਕੇ।
ਉਹਨਾਂ ਨੇ ਮੇਰੇ ਸਕੂਟਰੀ ਦੇ ਗੱਡੀ ਦੇ ਅੱਗੋਂ ਦੀ ਸਕੂਟਰੀ ਕੱਢੀ ਅਤੇ ਮੈਂ ਉਹਨਾਂ ਨੂੰ ਸਕੂਟਰੀ ਆਪਣੀ ਕਾਰ ਰੋਕ ਕੇ ਇਹ ਗੱਲ ਕਹੀ, ਮੈਂ ਕਿਹਾ ਬਾਈ ਜੇ ਮਰਨਾ ਤਾਂ ਕਿਤੇ ਹੋਰ ਜਾ ਕੇ ਮਰ ਲਓ ਯਾਰ, ਮੇਰੀ ਗੱਡੀ ਦੇ ਅੱਗੇ ਆ ਕੇ ਕਿਉਂ ਮਰਦੇ ਹੋ?
ਹੂੰ। ਹੂੰ। ਅੱਛਾ, ਤੁਹਾਨੂੰ ਲੱਗਦਾ ਸੀ ਵੀ ਤੁਹਾਡੀ ਸਕੂਟਰੀ ਦੇ ਅੱਗੇ ਆ ਕੇ ਵੱਜਣਗੇ?
ਬਿਲਕੁਲ, ਮੇਰੇ ਯਾਰ ਬੰਪਰ, ਮੇਰੇ ਬੰਪਰ ਦੇ ਅੱਗੋਂ ਦੀ ਸਕੂਟਰੀ ਉਹਨਾਂ ਨੇ ਕੱਢੀ ਹੈ।
ਵੀ ਗੱਡੀ ਦੇ ਅੱਗੇ ਅੱਗੇ ਵੱਜਦੇ? ਅੱਛਾ ਅੱਛਾ, ਬਾਦੀ ਫਾਸਟ ਸੀ ਸਕੂਟਰੀ?
ਬਹੁਤ ਜ਼ਿਆਦਾ ਸਕੂਟਰੀ ਉਹਨਾਂ ਨੇ ਇੱਕਦਮ ਕੱਟ ਕੱਢੇ ਪਰਲੀ ਸਾਈਡ ਤੋਂ।
ਓਕੇ, ਵੀ ਤੁਹਾਨੂੰ ਲੱਗਿਆ ਮਤਲਬ ਵੀ ਗਿਰ ਸਕਦੇ ਨੇ ਜਾਂ ਕਿਸੇ 'ਚ ਵੱਜਣਗੇ?
ਅਤੇ ਬਿਲਕੁਲ ਜੀ।
ਠੀਕ ਹੈ ਜੀ।
ਅਤੇ ਜਦੋਂ ਮੈਂ ਉਹਨਾਂ ਨੂੰ ਇਹ ਗੱਲ ਕਹੀ ਤਾਂ ਉਹਨਾਂ ਨੇ ਮੈਨੂੰ ਗਾਲ੍ਹ ਕੱਢੀ।
ਹੂੰ।
ਗਾਲ੍ਹ ਕੱਢਣ ਦੇ ਉੱਤੇ ਜਦੋਂ ਉਹਨਾਂ ਨੇ ਮਾਂ ਭੈਣ ਦੀ ਗਾਲ੍ਹ ਕੱਢੀ ਮੈਨੂੰ, ਤਾਂ ਮੈਨੂੰ ਬਹੁਤ ਗੁੱਸਾ ਆਇਆ।
ਅੱਛਾ, ਪਹਿਲ ਉਹਨਾਂ ਨੇ ਕੀਤੀ?
ਪਹਿਲਾਂ ਉਹਨਾਂ ਨੇ ਮੈਨੂੰ ਗਾਲ੍ਹ ਕੱਢੀ ਹੈ ਜੀ।
ਓਕੇ।
ਗਾਲ੍ਹ ਕੱਢਣ ਤੋਂ ਬਾਅਦ ਜਦੋਂ ਮੈਨੂੰ ਗੁੱਸਾ ਆਇਆ ਤਾਂ ਮੈਂ ਆਪਣੀ ਗੱਡੀ ਦੇ ਵਿੱਚੋਂ ਬੇਸਬਾਲ ਕੱਢਿਆ।
ਹੂੰ।
ਬੇਸਬਾਲ ਕੱਢ ਕੇ ਮੈਂ ਉਹਦੇ ਕੰਨੀ ਹੋਣ ਲੱਗਿਆ ਅਤੇ ਉਹਨਾਂ ਨੇ ਮੇਰਾ ਹੀ ਬੇਸਬਾਲ।
ਅੱਛਾ, ਪਹਿਲਾਂ ਉਹਨਾਂ ਨੇ ਗਾਲੀ ਗਲੋਚ ਕਰੀ ਤੁਹਾਡੇ ਨਾਲ, ਤਾਂ ਤੁਹਾਨੂੰ ਗੁੱਸਾ ਆਇਆ ਤੇ ਤੁਸੀਂ ਬੇਸਬਾਲ ਰੱਖਿਆ?
ਹਾਂਜੀ, ਬਿਲਕੁਲ ਜੀ।
ਓਕੇ।
ਮੈਂ ਜਦੋਂ ਬੇਸਬਾਲ ਕੱਢਿਆ ਤਾਂ ਉਹਨਾਂ ਨੇ ਮੇਰਾ ਹੀ ਬੇਸਬਾਲ ਖੋਹ ਕੇ ਮੇਰੇ ਤੋਂ ਮੇਰੇ ਸਿਰ ਦੇ ਉੱਤੇ ਮਾਰਿਆ, ਮੇਰੀ ਲੱਤ ਦੇ ਉੱਤੇ ਮਾਰਿਆ, ਮੇਰੀ ਆਹ ਮੋਢੇ ਦੇ ਉੱਤੇ ਮਾਰਿਆ, ਜਿਹਦੇ ਕਿ ਲੱਤ ਦੇ ਉੱਤੇ ਬਕਾਇਦਾ ਆਹ ਨਿਸ਼ਾਨ ਪਏ ਹੋਏ ਨੇ, ਤੁਸੀਂ ਦੇਖ ਸਕਦੇ ਹੋ।
ਹੂੰ। ਹੂੰ। ਲੱਤ 'ਤੇ ਵੀ ਲੱਗੇ ਸੱਟਾਂ ਤੁਹਾਡੀਆਂ? ਹੂੰ। ਆ ਖੂਨ ਦੇ ਧੱਬੇ ਸਾਰੇ ਤੁਹਾਡੇ ਹੀ, ਮਤਲਬ ਕੋਈ ਸਿਰ ਤੋਂ ਲੱਗੇ ਸੱਟ ਲੱਗੀ?
ਹਾਂਜੀ ਹਾਂ, ਇਹ ਸਿਰ ਦੇ ਉੱਤੇ ਟਾਂਕੇ ਲੱਗੇ ਨੇ ਸੱਤ ਜੀ।
ਕਿੰਨੇ ਟਾਂਕੇ ਲੱਗੇ ਨੇ ਜੀ?
ਸੱਤ ਟਾਂਕੇ ਲੱਗੇ ਨੇ ਜੀ।
ਓਕੇ।
ਉਸ ਤੋਂ ਇਲਾਵਾ ਆਹ ਤੁਸੀਂ ਦੇਖ ਸਕਦੇ ਹੋ ਬੇਸਬਾਲ ਦੇ ਨਿਸ਼ਾਨ।
ਹੂੰ ਇਹ ਕਿਸ ਲੜ- ਲੜਕੇ ਨੇ ਕਿ ਲੜਕੀ ਨੇ ਕਰਨੇ ਜੀ?
ਇਹ ਲੜਕੇ ਨੇ ਮਾਰੇ ਨੇ ਜੀ, ਮੇਰਾ ਬੇਸਬਾਲ ਖੋਹ ਕੇ ਮੇਰਾ ਹੀ ਮਾਰੇ ਨੇ ਜੀ।
ਅੱਛਾ, ਤੁਹਾਡੀ ਗੱਡੀ ਚੋਂ ਚੱਕ ਕੇ ਮਾਰੇ ਨੇ ਜਾਂ ਕਿਵੇਂ ਜੀ?
ਨਹੀਂ, ਮੇਰੇ ਹੱਥ ਦੇ ਵਿੱਚੋਂ ਖੋਹ ਕੇ ਮਾਰੇ ਨੇ।
ਤੁਹਾਡੇ ਹੱਥ 'ਚ ਖੋਏ ਆ?
ਉਸ ਤੋਂ ਇਲਾਵਾ ਆਹ ਮੋਢੇ ਦੇ ਉੱਤੇ ਹੈ ਜੀ।
ਹੂੰ ਇਹ ਬੇਸਬਾਲ ਹੀ ਮਾਰੇ ਨੇ?
ਹਾਂਜੀ, ਇਹ ਬੇਸਬਾਲ ਮਾਰੇ ਨੇ ਜੀ।
ਤੇ
ਉਸ ਤੋਂ ਇਲਾਵਾ ਮੇਰਾ ਗਵਾਂਢੀ ਉੱਥੇ ਸੀਗਾ ਹੈਪੀ, ਉਹ ਮੈਨੂੰ ਉੱਥੋਂ ਦੀ ਲੈ ਕੇ ਗਿਆ, ਬਚਾਓ ਕਰ ਲਿਆ ਉਹਨਾਂ ਨੇ ਮੇਰਾ।
ਹਾਂਜੀ। ਬਚਾਓ ਕਰ ਲਿਆ ਉਹਨਾਂ ਨੇ। ਹੂੰ ਹੂੰ
ਉਹ ਉਹਦੇ ਜਾਣ ਤੋਂ ਬਾਅਦ ਮੇਰੇ ਬੇਸਬਾਲ ਦੇ ਨਾਲ ਮੇਰੀ ਕਾਰ ਦਾ ਪਿਛਲਾ ਸ਼ੀਸ਼ਾ, ਮੇਰੀ ਕਾਰ ਦੇ ਟੋਟਲੀ ਤਿੰਨ ਸ਼ੀਸ਼ੇ ਤੋੜਤੇ ਉਹਨਾਂ ਨੇ, ਪਿੱਛੇ ਡੈਂਟ ਪਾਏ ਨੇ, ਮਤਲਬ ਆਲਮੋਸਟ ਕਾਰ ਦੇ ਸਾਰੇ ਸ਼ੀਸ਼ੇ ਤੋੜਤੇ ਨੇ ਉਹਨਾਂ ਨੇ, ਕਾਰ ਸਾਰੀ ਡੈਮੇਜ ਕਰਤੀ ਆ ਉਹਨਾਂ ਨੇ।
ਹੂੰ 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 ਕਾਰ ਡੈਮੇਜ ਕਰ ਸਾਰੀ ਤੁਹਾਡੀ, ਤੋੜ ਭੰਨ ਕਰੀ ਹੈ। ਓਕੇ।
ਉਸ ਤੋਂ ਬਾਅਦ ਮੇਰੇ ਦੋਸਤ ਨੇ ਜੀ, ਮੇਰੇ ਦੋਸਤਾਂ ਨੇ ਆ ਕੇ ਮੈਨੂੰ ਹੋਸ ਹੋਸਪਿਟਲ ਐਡਮਿਟ ਕਰਾਇਆ ਜੀ ਅਤੇ ਹੁਣ ਮੈਂ ਜੇਰੇ ਇਲਾਜ ਹਾਂ ਜੀ।
ਹੂੰ ਜੀ ਕੋਈ ਨਹੀਂ। ਕੀ ਨਾਮ ਹੈ ਵੀਰੇ ਤੁਹਾਡਾ?
ਵੀਰੇ, ਮੇਰਾ ਨਾਮ ਨਵਦੀਪ ਸਿੰਘ ਹੈ, ਮੈਂ ਫਤਿਹਪੁਰ ਦਾ ਰਹਿਣ ਵਾਲਾ।
ਓਕੇ।
ਅਸੀਂ ਇੱਥੋਂ ਰਾਹ ਚੋਂ ਆ ਰਹੇ ਸੀ, ਠੀਕ ਹੈ, ਅਸੀਂ ਅੱਗੋਂ ਓਵਰਟੇਕ ਕੀਤਾ, ਇਹਨੇ ਹੋਰਨ ਮਾਰਿਆ ਸਾਨੂੰ ਸ਼ੀਸ਼ਾ ਡਾਊਨ ਕਰਕੇ, ਕਹਿੰਦਾ ਭੈਣ ਚੋਦ ਮੋੜਨ ਕਿਵੇਂ ਦੇ ਆ, ਠੀਕ ਹੈ ਨਾ।
ਹਾਂਜੀ। ਹੂੰ ਹੂੰ
ਅਸੀਂ ਕਿਹਾ ਵੀ ਹੋਰਨ ਕਿਉਂ ਮਾਰ ਰਿਹਾ ਤੂੰ, ਇੰਨੇ ਵੀ ਅਸੀਂ ਮੋੜਿਆ।
ਹੂੰ
ਹੋਰਨ ਮਾਰ ਕੇ ਉਹ ਕਹਿੰਦਾ ਤੂੰ ਭੈਣ ਚੋਦ ਮੋੜਨ ਕਿਵੇਂ ਦੇ ਆ, ਠੀਕ ਹੈ, ਤੂੰ ਗਾਲ ਕੱਤੋਂ ਕੱਢੀ?
ਤੁਹਾਨੂੰ ਗਾਲੀ ਗਲੋਚ ਕਰੀ ਹੈ?
ਅਸੀਂ ਕਿਹਾ ਤੂੰ ਗਾਲ ਕੱਤੋਂ ਕੱਢੀ?
ਅੱਛਾ।
ਅੱਗੋਂ ਗੱਡੀ 'ਚੋਂ ਉਤਰ ਕੇ ਅੱਗੇ ਲਾ ਕੇ ਗੱਡੀ, ਕੈਮਰੇ ਲੱਗੇ ਨੇ ਇੱਥੇ, ਚੈੱਕ ਕਰ ਲਿਓ। ਆਹ ਬੇਸਬਾਲ ਲੈ ਕੇ ਆਇਆ, ਕੁੜੀ ਮੇਰੇ ਨਾਲ ਏ, ਇਹਨੂੰ ਮਾਰਨ ਲਈ ਲੈ ਕੇ, ਅੱਗੋਂ ਮੈਨੂੰ ਮਾਰਨ ਲਈ ਲੈ ਕੇ ਆਇਆ, ਠੀਕ ਹੈ ਨਾ।
ਅੱਛਾ। ਓਕੇ।
ਉਹ ਉਹਦੀ ਗੱਡੀ ਹੈ, ਉਹ ਅੰਦਰ ਬੰਦਾ ਬੈਠਾ ਹੈ, ਠੀਕ ਹੈ ਨਾ।
ਹਾਂਜੀ, ਠੀਕ ਹੈ ਜੀ।
ਸਾਡੇ ਨਾਲ ਇਹਨੇ ਇੰਨਾ ਹਰਕਤ ਜੇ ਬਦਤਮੀਜ਼ੀ ਕੀਤੀ ਸਾਡੇ ਨਾਲ, ਅੱਗੋਂ ਗੱਡੀ ਖਿਲਾਰ ਕੇ ਡੰਡਾ ਲੈ ਕੇ ਸਾਨੂੰ ਗਾਲਾਂ ਕੱਢ ਰਿਹਾ ਸੀ।
ਬਦਤਮੀਜੀ ਕਰੀ ਹੈ। ਤੁਹਾਨੂੰ ਲੱਗਦਾ ਵੀ ਨਸ਼ੇ ਦੀ ਹਾਲਤ 'ਚ ਹੈ ਬੰਦਾ ਕੋਈ, ਕਿਵੇਂ?
ਪੂਰਾ ਫੁੱਲ ਨਸ਼ੇ 'ਚ, ਟੈਸਟ ਕਰਾ ਲਓ ਇਹਦਾ, ਨਾ ਕੁਝ ਨਾ ਕੁਝ ਖਾਧਾ ਪੀਤਾ, ਜਿੱਥੇ ਮਰਜ਼ੀ ਟੈਸਟ ਕਰਾ ਲਓ ਇਹਦਾ।
ਤੁਸੀਂ ਪਹਿਲਾਂ ਤਾਂ ਨਹੀਂ ਜਾਣਦੇ ਇਹਨਾਂ ਨੂੰ ਕੋਈ?
ਅਸੀਂ ਅਸੀਂ ਕਦੀ ਜ਼ਿੰਦਗੀ 'ਚ ਨਾ ਮਿਲਿਆ, ਨਾ ਵੇਖਿਆ, ਨਾ ਚੱਕਿਆ, ਠੀਕ ਹੈ ਨਾ, ਕਦੀ ਨਹੀਂ ਅਸੀਂ ਜਾਣਦੇ ਇਹਨੂੰ।
ਅੱਛਾ ਜੀ, ਓਕੇ, ਬਸ ਟ੍ਰੈਫਿਕ ਕਰਕੇ ਤੁਹਾਡੀ ਵਾਰਤ ਮਤਲਬ ਗੱਲਬਾਤ ਹੋਈ ਹੈ ਤੁਹਾਡੀ।
ਟ੍ਰੈਫਿਕ ਕਰਕੇ ਇਹਨੇ ਸਾਨੂੰ ਗਾਲ ਕੱਢੀ, ਮੇਰੇ ਨਾਲ ਕੁੜੀ ਹੈ, ਠੀਕ ਹੈ ਨਾ ਜੀ, ਇਹਨੇ ਸਾਨੂੰ ਅੱਗੋਂ ਗਾਲ ਕੱਢੀ, ਅੱਗੋਂ ਗੱਡੀ ਚਲਾ ਕੇ ਉੱਤਰ ਕੇ ਬੇਸਬਾਲ ਲੈ ਕੇ ਆਇਆ ਆ ਵੀ ਸਾਨੂੰ ਮਾਰਨ ਲਈ, ਸਾਡੇ ਹੱਥੀਂ ਪੈਣ ਲੱਗਿਆ ਸਾਨੂੰ।
ਓਕੇ। ਹੂੰ ਹੂੰ ਤੁਹਾਡੇ ਹੱਥੀਂ ਪੈਣ ਲੱਗਿਆ ਸੀ? ਤੁਸੀਂ ਹੁਣ ਤੁਸੀਂ ਹੁਣ ਕੀ ਕਰੋਗੇ?
ਅਸੀਂ ਕੁਝ ਨਹੀਂ ਕਰਾਂਗੇ, ਅਸੀਂ ਇਹਨੂੰ ਪੁਲਿਸ ਸਟੇਸ਼ਨ ਫੜਾਵਾਂਗੇ ਇਹਨੂੰ, ਜੇ ਇਹਨਾਂ ਦੀ ਧੀ ਭੈਣ ਨਾ ਕਰੀਏ ਫੇਰ।
ਹੁਣ ਅਗਲਾ ਸਟੈਪ ਕੀ ਹੈ ਤੁਹਾਡਾ? ਪੁਲਿਸ ਕਾਰਵਾਈ ਕਰਾਓਗੇ? ਸਹੀ ਗੱਲ ਹੈ। ਓਕੇ, ਠੀਕ ਹੈ ਵੀਰੇ।
ਚਲੋ ਠੀਕ ਹੈ ਜੀ।
ਪਤਾ ਕੀ ਹੋਇਆ? ਕੁਛ ਨਹੀਂ ਸੀ ਹੋਇਆ, ਨੋਰਮਲੀ ਆਂਦੇ ਪਏ ਸੀ ਗੱਡੀ 'ਚ, ਸਾਨੂੰ ਇਹਨੇ ਉਲਟ ਹੋਰਨ ਮਾਰੇ ਤਾਂ ਗਾਲਾਂ ਕੱਢ ਰਿਹਾ ਗੱਡੀ ਦੇ ਵਿੱਚ ਹੀ, ਕਹਿੰਦਾ ਭੈਣ ਦੀ ਲਾਂ ਤੁਹਾਡੀ, ਕਹਿੰਦਾ ਗੱਡੀ ਦਾ ਸ਼ੀਸ਼ਾ ਡਾਊਨ ਕੀਤਾ, ਕਹਿੰਦਾ ਸਾਨੂੰ ਮੈਂ ਤੁਹਾਡੀ ਭੈਣ ਦੀ ਲਾਂ ਮੈਂ ਦਿੰਦਾ ਆ, ਕਹਿੰਦਾ ਕੱਟ ਕੇ ਸ਼ੀਸ਼ਾ ਡਾਊਨ ਕਰਨ ਤੋਂ ਬਾਅਦ ਸ਼ੀਸ਼ਾ ਡਾਊਨ ਕਰਨ ਤੋਂ ਬਾਅਦ ਸਿੱਧਾ ਬੇਸਬਾਲ ਲੈ ਆਇਆ ਬਸ।
ਕੋਈ ਨਹੀਂ, ਕੋਈ ਨਹੀਂ, ਕੋਈ ਕੋਈ ਗੱਲ ਨਹੀਂ। ਖੜ ਜਾਓ ਇੱਕ ਮਿੰਟ, ਇੱਕ ਮਿੰਟ ਕਰਨਾ। ਹਾਂਜੀ ਡਾਕਟਰ ਸਾਹਿਬ, ਇੱਕ ਮਨਿੰਦਰ ਜੋਤ ਦਾਖਲ ਨੇ ਆ ਤੁਹਾਡੇ ਹਸਪੀਟਲ ਸਰਕਾਰੀ 'ਚ, ਉਹਦੇ ਬਾਰੇ ਕਿਸ ਬੇਸ 'ਤੇ ਦਾਖਲ ਨੇ ਤੇ ਕੀ ਗੱਲਬਾਤ ਹੋਈ ਹੈ ਸਰ?
ਜੀ। ਤੇ ਸਾਡੇ ਕੋਲ ਮਨਿੰਦਰ ਜੋਤ ਪੇਸ਼ੈਂਟ ਮਲਕਾਣਾ ਪੱਤੀ ਤੋਂ ਆਏ ਨੇ ਲੜਾਈ ਝਗੜੇ ਦੇ ਕੇਸ ਵਿੱਚ।
ਓਕੇ।
ਇਹਨਾਂ ਦੇ ਸਿਰ ਦੇ ਉੱਪਰ ਮੱਥੇ ਤੇ ਸੱਟ ਲੱਗੀ ਹੈ।
ਹਾਂਜੀ।
ਹੁਣ ਅਸੀਂ ਸਟਿਚਿੰਗ ਵਗੈਰਾ ਕਰਵਾ ਕੇ ਬਾਕੀ ਅੱਗੇ ਦਾ ਫਰਦਰ ਟ੍ਰੀਟਮੈਂਟ ਦੇ ਰਹੇ ਹਾਂ।
ਓਕੇ, ਟਾਂਕੇ ਵਗੈਰਾ ਲੱਗੇ ਨੇ ਜੀ ਉਹਨਾਂ ਦੇ ਕੋਈ?
ਹਾਂਜੀ, ਟਾਂਕੇ
ਕਿੰਨੇ ਕੁ ਲੱਗੇ ਨੇ ਸਰ?
ਟਾਂਕੇ ਉਹਨਾਂ ਦੇ ਹੈਗਾ ਬੋਨ ਚਾਰ ਸੈਂਟੀਮੀਟਰ ਦੇ।
ਅੱਛਾ ਸਰ, ਹੋਰ ਕੋਈ ਸੱਟ ਫੇਟ ਹੈਗੀ ਉਹਨਾਂ ਦੇ?
ਅ, ਹਾਲੇ ਫਿਲਹਾਲ ਬਾਕੀ ਦੇਖਾਂਗੇ ਤੇ ਗੁੱਝੀਆਂ ਸੱਟਾਂ ਨਾਲ ਕਹਿ ਰਹੇ ਨੇ।
ਓਕੇ, ਠੀਕ ਹੈ ਜੀ, thank you.